ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵਰਨ ਸਿੰਘ ਦਾਨੇਵਾਲੀਆ, ਐਡੀਟਰ Radio Punjab Today, ਤੁਹਾਡੇ ਨਾਲ ਇਸ ਵਕਤ Radio Punjab Today ਦੇ ਸਟੂਡੀਓ ਚੋਂ ਰੂਬਰੂ ਹੋ ਰਿਹਾ। ਬੇਸ਼ੱਕ ਆਪਣਾ ਵਾਹ ਵਾਸਤਾ ਜ਼ਿਆਦਾ ਆਡੀਓ ਦੇ ਜ਼ਰੀਏ ਪੈਂਦਾ ਹੈ, ਪਹਿਲਾਂ ਜ਼ਰੂਰ ਵੀਡੀਓ ਦੇ ਜ਼ਰੀਏ ਪੈਂਦਾ ਰਿਹਾ। ਅੱਜ ਇੱਕ ਗੱਲਬਾਤ ਤੁਹਾਡੇ ਨਾਲ ਕਰਨ ਲੱਗੇ ਹਾਂ। ਇਸ ਗੱਲਬਾਤ ਨੂੰ ਪਲੀਜ਼ ਸ਼ੇਅਰ ਵੀ ਕਰ ਦਿਓ ਤੇ ਆਪਣੇ ਵਿਚਾਰ ਵੀ ਜ਼ਰੂਰ ਦੇਣਾ। ਇੱਕ ਗਾਣਾ ਵੀ ਹੈ ਜਾਂ ਕੀ ਚੀਜ਼ ਹੈ, ਕਿਉਂਕਿ ਪੱਤਰਕਾਰਾਂ ਵਾਲਾ ਗਾਣਾ ਤਾਂ ਮੈਨੂੰ ਇੰਨੇ ਆਉਂਦੇ ਨਹੀਂ। ਕਹਿੰਦੇ ਹੁੰਦੇ ਆ ਵੀ ਲੁਕ ਲੁਕ ਲਾਈਆਂ ਜਦੋਂ ਉਜਾਗਰ ਹੋਈਆਂ ਵੱਜ ਗਏ ਢੋਲ ਨਗਾਰੇ ਨੀ, ਜਾਂ ਫਿਰ ਇਹ ਕਹਿ ਲਓ ਕਿ ਘਰ ਦਾ ਭੇਦੀ ਲੰਕਾ ਢਾਵੇ। ਮਾਮਲਾ ਜੀ ਰਾਮਪੁਰਾ ਫੂਲ ਦੇ ਐਮਐਲਏ ਦੀ ਵਾਇਰਲ ਹੋ ਰਹੀ ਉਸ ਆਡੀਓ ਦਾ, ਜਿਸ ਦੇ ਉੱਤੇ ਇੱਕ ਪੱਤਰਕਾਰ ਤੇ ਜਿਸ ਬੰਦੇ ਨੇ ਉਹ ਆਡੀਓ ਵਾਇਰਲ ਕੀਤੀ ਹੈ ਉਸ ਦੇ ਉੱਤੇ ਪਰਚਾ ਹੋਣ ਤੋਂ ਬਾਅਦ ਹੁਣ ਪੱਤਰਕਾਰ ਨੂੰ ਤਾਂ ਸਮਾਨ ਮਿਲ ਗਿਆ, ਪੱਤਰਕਾਰ ਨੇ ਉਸ ਦੀ ਜਿਹੜੀ ਹੈ ਲੋਕਾਂ 'ਚ ਭੇਜਤਾ। ਪਰਚਾ ਕਿਹਦੇ ਕਹਿਣ ਤੇ ਦਰਜ ਹੁੰਦਾ ਜੀ? ਪਰਚਾ ਪ੍ਰਭਾਵਿਤ ਵਿਅਕਤੀ ਦੇ ਕਹਿਣ ਤੇ ਨਹੀਂ ਦਰਜ ਹੁੰਦਾ। ਸੋ ਕਾਲਡ ਇੱਕ ਪੀਏ ਹੈ, ਹੁਣ ਉਹ ਸਰਕਾਰੀ ਹੈ, ਗੈਰ ਸਰਕਾਰੀ ਹੈ, ਕੌਣ ਹੈ, ਆਪਣੇ ਆਪ ਨੂੰ ਕਹਿੰਦਾ ਮੈਂ ਪੀਏ ਹਾਂ ਬਲਕਾਰ ਸਿੰਘ ਸਿੱਧੂ ਹੋਰਾਂ ਦਾ, ਜਿਹੜੇ ਗਾਇਕ ਤੋਂ ਵਿਧਾਇਕ ਬਣੇ ਨੇ। ਕਹਿੰਦੇ ਜੀ ਇਹ ਵੀਡੀਓ ਨਾ ਆਡੀਓ ਨਾਲ ਛੇੜਛਾੜ ਕਰਕੇ ਵਿਧਾਇਕ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੋ ਮਾਣਹਾਨੀ ਦੇ ਨਾਲ ਨਾਲ IT ਦੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਤਾਂ ਰਾਮਪੁਰਾ ਦੇ ਵਿੱਚ ਬਿਨਾਂ ਕਿਸੇ ਪੜਤਾਲ ਤੋਂ, ਜਿਹਦੀ ਤੁਸੀਂ Radio Punjab Today ਦੇ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਸ਼ਮਾਦਾਨ, ਉਹਦੇ ਵਿੱਚ ਅਸੀਂ ਮੈਂ ਤੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰਾਂ ਨੇ ਡਿਟੇਲ ਦੇ ਵਿੱਚ ਗੱਲਬਾਤ ਵੀ ਕੀਤੀ ਹੈ, ਇੱਕ ਪਰਚਾ ਦਰਜ ਹੋ ਜਾਂਦਾ ਹੈ। ਜਿੰਨੀ ਕੁ ਮੈਂ ਐਫ ਆਈ ਆਰ ਪੜ੍ਹੀ ਹੈ, ਜਿੰਨੀ ਕੁ ਮੈਨੂੰ ਨੌਲੇਜ ਹੈ ਕਿ ਉਹਦਾ ਕੋਈ ਲੜ ਸਰ੍ਹਾਣਾ ਨਹੀਂ, ਨਾ ਉਹਦਾ ਸਿਰ ਤੇ ਨਾ ਹੀ ਉਹਦੀਆਂ ਲੱਤਾਂ ਨੇ। ਹੁਣ ਇਹ ਠੀਕ ਹੈ, ਪੱਤਰਕਾਰ ਨੂੰ ਇਹ ਅਦਾਲਤ 'ਚ ਤਾਂ ਕੁਝ ਨਹੀਂ ਬਣਨਾ, ਪਰ ਖੱਜਲ ਖੁਆਰੀ ਜ਼ਰੂਰ ਹੋ ਜਾਂਦੀ ਹੈ। ਜਿਹੜੇ ਵਿਅਕਤੀ ਨੇ ਆਡੀਓ ਵਾਇਰਲ ਕੀਤੀ ਹੈ ਉਹਦਾ ਹਿੱਕ ਠੋਕ ਕੇ ਕਹਿੰਦਾ ਜੀ ਮੇਰੇ ਕੋਲ ਤਾਂ ਹੋਰ ਵੀ ਬੜੀਆਂ ਨੇ ਤੇ ਮੈਂ ਪਾਰਟੀ ਦੇ ਵੱਖ-ਵੱਖ ਵਿਅਕਤੀਆਂ ਨੂੰ ਉਹ ਆਡੀਓ ਪ੍ਰੋਵਾਈਡ ਕਰਾਈਆਂ ਵੀ ਭਾਈ ਆਹ ਬੰਦਾ ਜਿਹੜਾ ਇਹ ਜ਼ੁਬਾਨ ਦਾ ਬਹੁਤ ਕੱਚਾ ਤੇ ਇਹਨੂੰ ਰੋਕਿਆ ਜਾਵੇ, ਇਹ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਵਰਤਦਾ ਪਾਰਟੀ ਦੇ ਲੀਡਰਾਂ ਵਾਸਤੇ ਵੀ ਤੇ ਆਮ ਜਨਤਾ ਵਾਸਤੇ ਵੀ, ਵੱਖ-ਵੱਖ ਜਿਹੜੀਆਂ ਕਮਿਊਨਿਟੀਜ਼ ਨੇ ਉਹਨਾਂ ਲਈ ਵੀ। ਤੇ ਇਸ ਵੀਡੀਓ ਆਡੀਓ ਜਿਹੜੀ ਲੀਕ ਹੋਈ ਇਹਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਔਰਤਾਂ ਨੇ ਦੇ ਪ੍ਰਤੀ ਜੋ ਬੋਲਿਆ ਗਿਆ ਉਹ ਜਿਹੜੀ ਹੈ ਦਾਅਵਾ ਕਰਦਾ ਜਿਹੜਾ ਵਿਅਕਤੀ ਜਿਹਨੇ ਵਾਇਰਲ ਕੀਤੀ ਹੈ ਕਿ ਇਹ ਇੱਕ ਵਿਧਾਇਕ ਜਿਹੜਾ ਬਲਕਾਰ ਸਿੰਘ ਸਿੱਧੂ ਦੀ ਹੈ।
ਹੁਣ ਇੱਕ ਹੋਰ ਬੰਦਾ ਸਾਹਮਣੇ ਆ ਗਿਆ ਜੀ। ਉਹ ਬੰਦਾ ਕੌਣ ਹੈ? ਜਿਹੜਾ ਉਸ ਵਕਤ ਜਦੋਂ ਇਹ ਗੱਲਬਾਤ ਹੋ ਰਹੀ ਸੀ ਤਾਂ ਉਹ ਵਿਅਕਤੀ ਨਾਲ ਦੀ ਸੀਟ ਤੇ ਬੈਠਾ ਸੀ। ਉਹ ਕਹਿੰਦਾ ਵੀ ਹਾਂ, ਕਹਿੰਦਾ ਮੈਨੂੰ ਪਤਾ ਇਹ ਗੱਲਬਾਤ ਮੇਰੇ ਸਾਹਮਣੇ ਹੋਈ ਹੈ, ਚਸ਼ਮਦੀਦ ਗਵਾਹ ਹੈ। ਨਾਂ ਜੀ ਉਹਦਾ ਸੀਰਾ ਸਿੰਘ ਮੱਲੂਆਣਾ। ਆਪਣੇ ਆਪ ਨੂੰ ਉਹ ਕਹਿੰਦਾ ਮੈਂ ਬਲਕਾਰ ਸਿੱਧੂ ਦਾ ਸਾਬਕਾ ਐਮ ਐਲ ਏ ਹਾਂ, ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ। ਇਹ ਗੱਲਬਾਤ ਕਹਿੰਦਾ ਸੀ ਕਾਰ ਤੇ ਜਾ ਰਹੇ ਸੀ, ਮੈਨੂੰ ਨਹੀਂ ਪਤਾ ਸੀ ਦੂਜੇ ਪਾਸੇ ਵਿਅਕਤੀ ਕੌਣ ਹੈ, ਤੇ ਇਹ ਗੱਲਬਾਤ ਦਾ ਮੈਂ ਗਵਾਹ ਹਾਂ ਕਿ ਇਹ ਗੱਲਬਾਤ ਮੇਰੇ ਸਾਹਮਣੇ ਹੋਈ ਹੈ। ਹੁਣ ਜਿਹੜੇ ਵਿਅਕਤੀ ਨੇ ਆਡਿਓ ਵਾਇਰਲ ਕੀਤੀ ਉਹ ਕਹਿੰਦਾ ਮੈਂ ਤਾਂ ਅਦਾਲਤ ਤੇ ਜਾਊਂ। ਜਿਹੜਾ ਫੋਨ ਹੈ ਉਹਦੇ ਕੋਲੇ ਵਸ਼ ਹੋਊਗਾ ਜਿਸ ਦੇ ਉੱਤੇ ਰਿਕਾਰਡਿੰਗ ਹੋਈ ਹੈ, ਐਂਡ ਉਹ ਡੇਟਾ ਜਿਹੜਾ ਹੈਗਾ ਰਿਕਾਰਡਿੰਗ ਵਾਲਾ ਫੋਨ ਨੰਬਰ ਦੇ ਨਾਲ ਉੱਥੇ ਸੇਵ ਹੋਊਗਾ। ਕੱਲ੍ਹ ਨੂੰ ਜਦੋਂ ਅਦਾਲਤ ਤੇ ਜਾ ਕੇ ਉਹ ਫੋਨ ਦੇ ਦੂਗਾ ਤੇ ਕਹੂਗਾ ਜੀ ਇਹਦੇ ਉੱਤੇ ਇੱਕ ਤਫਤੀਸ਼ ਕਰਾਈ ਜਾਵੇ, ਇਨਕੁਆਇਰੀ ਕਰਾਈ ਜਾਵੇ, ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੱਢਿਆ ਜਾਵੇ, ਤਾਂ ਫੇਰ ਤਾਂ ਪਤਾ ਨਹੀਂ ਬਣੂ ਕਿ ਨਹੀਂ ਬਣੂ। ਪਰ ਜਿਹੜਾ ਉਹ ਕਹਿੰਦਾ ਕਿ ਸਪੀਕਰ ਸਾਹਿਬ ਤੋਂ ਲੈ ਕੇ ਬਠਿੰਡੇ ਦੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਤੱਕ ਜਿਹੜੀ ਸ਼ਬਦਾਵਲੀ ਵਰਤੀ ਹੈ ਉਹਦਾ ਫਿਰ ਖਲਾਰਾ ਪਾਊਗੀ। ਹੁਣ ਦੇਖਦੇ ਅੱਗੇ ਕੀ ਬਣਦਾ। ਪਰ ਅਕਾਲੀ ਦਲ ਨੇ ਜ਼ਰੂਰ ਬਾਹਾਂ ਚੜ੍ਹਾ ਲਈਆਂ ਜੀ। ਅਕਾਲੀ ਦਲ ਕਹਿੰਦਾ ਕਿ ਜਿਹੜੇ ਧਾਮੀ ਸਾਹਿਬ ਦੀ ਬੀਬੀ ਜੰਗੀਰ ਕੌਰ ਨੂੰ ਜਦੋਂ ਇੱਕ ਫੋਨ ਕਾਲ ਦੇ ਉੱਤੇ ਗਲਤ ਸ਼ਬਦਾਵਲੀ ਵਰਤੀ ਸੀ ਤਾਂ ਬੀਬਾ ਜੀ ਨੇ ਉਹਦਾ ਕੋਗਨੀਜੈਂਸ ਲੈਂਦੇ ਹੋਏ ਉਹਨਾਂ ਦੇ ਉੱਤੇ ਕਾਰਵਾਈ ਕਰਾਉਣ ਦੀ ਗੱਲ ਕਹੀ ਸੀ ਤੇ ਧਾਮੀ ਸਾਹਿਬ ਖੁਦ ਤਾਂ ਆਪ ਪਹੁੰਚ ਗਏ ਸੀ। ਪਰ ਹੁਣ ਅਕਾਲੀ ਦਲ ਕਹਿੰਦਾ ਕਿ ਜਿਹੜੇ ਵੂਮਨ ਕਮਿਸ਼ਨ ਦੇ ਰਾਜੀ ਗਿੱਲ ਜੀ ਚੇਅਰਪਰਸਨ ਨੇ ਉਹ ਹੁਣ ਚੁੱਪ ਕਿਉਂ ਨੇ, ਪਾਰਟੀ ਦੇ ਹੋਰ ਲੋਕ ਚੁੱਪ ਕਿਉਂ ਨੇ? ਇੱਕ ਹੋਰ ਵੀਡੀਓ ਸਾਹਮਣੇ ਆ ਗਈ, ਇੱਕ ਬੰਦਾ ਜਿਹੜਾ ਉਹ ਸੁਸਾਈਡ ਕਰਨ ਦੀ ਗੱਲ ਕਰ ਰਿਹਾ, ਉਹ ਵੀ ਵੀਡੀਓ ਆਈ ਪਈ ਹੈ, ਉਹਦੀ ਹਜੇ ਥੋੜ੍ਹੀ ਜਿਹੀ ਪੜਤਾਲ ਚੱਲ ਰਹੀ ਹੈ। ਉਹ ਕਹਿੰਦਾ ਵੀ ਫਲਾਨੀ ਵਿਧਾਇਕਾ, ਉਹਦਾ ਘਰ ਵਾਲਾ, ਉਹਦਾ ਨਾਲ ਦਾ ਬੰਦਾ ਮੇਰੇ ਤੋਂ ਪੈਸੇ ਲੈ ਕੇ ਮੇਰੇ ਪੈਸੇ ਨਹੀਂ ਮੋੜਦੇ, ਮੈਂ ਤਾਂ ਸੁਸਾਈਡ ਕਰੂੰਗਾ, ਸੁਸਾਈਡ ਕਰ ਲਈ ਤਾਂ ਜ਼ਿੰਮੇਵਾਰ ਇਹ ਹੋਣਗੇ। ਹੁਣ ਨਾਲ ਇੱਕ ਹੋਰ ਵੀਡੀਓ ਆ ਗਈ, ਮਠਿਆਈ ਦੇ ਡੱਬੇ 'ਚ ਪੈਸੇ ਪਾਏ ਵੇ ਆ। ਹੁਣ ਉਹ ਸੌਦੇ ਦੀ ਗੱਲ ਚੱਲਦੀ ਹੈ, ਸੌਦਾ ਜਿੱਥੋਂ ਤੱਕ ਪੱਤਾ ਚੱਲਿਆ, ਕਹਿੰਦੇ ਜੀ ਕੋਈ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੀ ਗੱਲ ਸੀ। ਹੁਣ ਉਹ ਬੰਦਾ ਜਿਹੜਾ ਪੈਸੇ ਲੈ ਕੇ ਗਿਆ ਸੀਗਾ, ਜਿਹੜੇ ਬੰਦੇ ਨੇ ਪੈਸੇ ਦਿੱਤੇ ਸੀ, ਉਹਨੇ ਭਾਈ ਵੀਡੀਓ ਮੌਕੇ ਤੇ ਬਣਾ ਲਈ। ਉਹ ਵੀਡੀਓ ਤੁਹਾਨੂੰ ਆਪਣੇ Radio Punjab Today ਦੇ ਫੇਸਬੁੱਕ ਪੇਜ ਤੇ ਮਿਲ ਜੂਗੀ। ਉਹ ਕਹਿੰਦਾ ਵੀ ਸਾਡਾ ਸੌਦਾ ਨਹੀਂ ਹੋਇਆ, ਅਸੀਂ ਤਾਂ ਜਲੂਸ ਕੱਢਾਂਗੇ, ਸਾਡੇ ਪੈਸੇ ਤਾਂ ਭਾਵੇਂ ਮੋੜ ਤੇ। ਹੁਣ ਮਸਲਾ ਇਹ ਹੈ, ਪੈਸੇ ਤਾਂ ਮੋੜ ਤੇ, ਪਰ ਲਏ ਕਿਉਂ, ਮੰਗਾਏ ਕਿਉਂ, ਕੀ ਜਿੰਨੇ ਪੈਸੇ ਕੋਈ ਤੁਹਾਨੂੰ ਹੋਰ ਵੱਧ ਦੇ ਗਿਆ? ਇਹ ਵੀ ਇੱਕ ਜਾਂਚ ਦੀ ਗੱਲ ਹੈ। ਪ੍ਰੈਸ ਨੋਟ ਆ ਰਹੇ ਨੇ ਕਿ ਕਰਪਸ਼ਨ ਦੇ ਜਿਹੜੀ ਹੈ ਚੂੜੀ ਕਸੀ ਹੋਈ ਹੈ, ਵਿਜੀਲੈਂਸ ਬਿਊਰੋ ਨੇ ਇੱਕ ਥਾਣੇਦਾਰ ਫੜ ਲਿਆ, ਇੱਕ ਤਹਿਸੀਲਦਾਰ ਦੇ ਪਰਚਾ ਦੇਤਾ, ਪਰ ਕੀ ਜਿਹੜੇ ਵੱਡੇ ਵੱਡੇ ਘਪਲੇ ਹੋ ਰਹੇ ਨੇ, ਭਾਵੇਂ ਉਹ ਐਡਵਰਟੀਜ਼ਮੈਂਟ ਦੇ ਵਿੱਚ ਹੋ ਰਹੇ ਨੇ, ਮਸ਼ਹੂਰੀਆਂ ਦੇ ਵਿੱਚ ਹੋ ਰਹੇ ਨੇ, ਜਿਹੜੇ ਪੋਲ ਜਿਹੜੇ ਨੇ ਤੁਸੀਂ ਵੇਖਦੇ ਹੋ ਕਿ ਹਾਈਵੇਜ਼ ਦੇ ਉੱਤੇ ਜਿਹੜੇ ਪੋਲ ਲੱਗੇ ਆ, ਉਹਨਾਂ 'ਚ ਵੀ ਕਹਿੰਦੇ ਬਹੁਤ ਵੱਡੇ ਘਪਲੇ, ਉਹ ਵੀ ਮੰਗ ਉੱਠ ਰਹੀ ਹੈ। ਇੱਕ ਭਾਈ ਸਾਹਿਬ ਨੇ ਮੋਗੇ ਤੋਂ ਵਾਰ-ਵਾਰ ਮੀਡੀਆ 'ਚ ਆ ਰਹੇ ਜੀ, ਉਹਦੇ 'ਚ ਬੜੇ ਵੱਡੇ ਘਪਲੇ ਹੋ ਰਹੇ ਨੇ।
ਪੰਜਾਬ ਤੋਂ ਬਾਹਰਲੇ ਵੈਬਸਾਈਟਸ ਨੂੰ ਐਡਵਰਟੀਜ਼ਮੈਂਟ ਦਿੱਤੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਉੱਤੇ ਕੋਈ ਟ੍ਰੈਫਿਕ ਨਹੀਂ, ਉਹਦੇ ਉੱਤੇ ਸਵਾਲ ਉੱਠ ਰਹੇ ਨੇ। ਸੋ ਘਪਲਾ ਦਰ ਘਪਲਾ ਤਾਂ ਵਿਧਾਨ ਸਭਾ ਦੇ ਵਿੱਚ ਵੀ ਉੱਠ ਪਿਆ ਮਾਮਲਾ। ਹੁਣ ਪੱਤਰਕਾਰਾਂ ਨੂੰ ਨਿਸ਼ਾਨਾ ਜਿਹੜਾ ਬਣਾਉਣਾ ਹੈ, ਤੁਸੀਂ ਗਲ ਨਹੀਂ ਘੁੱਟ ਸਕਦੇ ਪੱਤਰਕਾਰ ਦਾ ਇਸ ਤਰ੍ਹਾਂ। ਪੱਤਰਕਾਰਾਂ ਨੇ ਸੱਚ ਬੋਲਣਾ, ਪੱਤਰਕਾਰਾਂ ਨੇ ਗੱਲ ਕੱਢਣੀ ਹੈ ਤੇ ਭਾਈ ਸਾਹਿਬ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ। ਸੋ ਵੀਡੀਓ ਦੇਖੋ, ਇਹ ਵੀਡੀਓ ਤੋਂ ਬਾਅਦ ਫਿਰ ਸਾਡੇ ਨਾਲ ਗੱਲ ਕਰਿਓ ਕਿ ਇਹ ਵੀਡੀਓ ਜਿਹੜੀ ਹੈ, ਜਿਹੜਾ ਆਪਣਾ ਵਿਅਕਤੀ ਆ ਨਾਂ ਸੀਰਾ ਸਿੰਘ ਮੱਲੂਵਾਲ, ਉਹ ਗਵਾਹੀ ਦਿੰਦਾ ਹੈ ਕਿ ਮੈਂ ਤਾਂ ਬਾਈ ਜੀ ਉਸੇ ਗੱਡੀ ਸੀ। ਫਿਰ ਪੱਤਰਕਾਰ ਦਾ ਕੀ ਕਸੂਰ ਹੈ ਜੀ? ਤੁਸੀਂ ਆਪਦੀ ਲੜਾਈ ਆਪ ਨਜਿੱਠੋ, ਤੁਹਾਡਾ ਆਪਸ ਵਿੱਚ ਪਾਰਟੀ ਦੇ ਵਰਕਰਾਂ ਦਾ, ਪੀਆਂ ਦਾ ਕੋਈ ਹੋਣਾ ਹਿਸਾਬ ਕਿਤਾਬ, ਠੀਕ ਹੈ ਜੀ, ਤੇ ਉਹਦੇ ਵਿੱਚ ਤੁਸੀਂ ਆਪਦਾ ਨਜਿੱਠੋ। ਪੱਤਰਕਾਰਾਂ ਕੋਲੇ ਸਮਾਨ ਆ ਗਿਆ, ਪੱਤਰਕਾਰਾਂ ਨੇ ਜੱਗ ਉਜਾਗਰ ਕਰਤਾ। ਹੁਣ ਵੀਡੀਓ ਆਡੀਓ ਜ਼ਰੂਰ ਪੁਰਾਣੀ ਹੈ, ਪਰ ਜਦੋਂ ਬਾਹਰ ਆਊਗੀ ਗੱਲ ਤਾਂ ਉਦੋਂ ਹੀ ਹੋਣਾ। ਜਿਵੇਂ ਭ੍ਰਿਸ਼ਟਾਚਾਰ ਦੇ ਮਾਮਲੇ ਪੁਰਾਣੇ ਹੁੰਦੇ ਆ, ਤੁਸੀਂ ਅੱਜ ਫੜ ਕੇ ਬੰਦਾ ਅੰਦਰ ਦੇ ਦਿੰਦੇ ਹੋ, ਨਵਾਂ ਤਾਂ ਨਹੀਂ ਹੁੰਦਾਗਾ। ਸੋ Radio Punjab Today ਹਮੇਸ਼ਾ ਹੀ ਸੱਚ ਦੀ ਆਵਾਜ਼ ਬੁਲੰਦ ਕਰਦਾ ਰਹੇਗਾ ਤੇ ਅਸੀਂ ਪੱਤਰਕਾਰ ਮਨਿੰਦਰ ਦੇ ਨਾਲ ਖੜ੍ਹੇ ਹਾਂ। ਕੱਲ੍ਹ ਨੂੰ ਬਠਿੰਡਾ ਦੇ ਵਿੱਚ ਇਕੱਠ ਹੋਏਗਾ ਤੇ ਉੱਥੇ ਵੇਖਾਂਗੇ ਫਿਰ ਅਗਲੀ ਰਣਨੀਤੀ ਕੀ ਅਪਣਾਉਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੇਰਾ ਨਾਮ ਬਾਈ ਜੀ ਸੀਰਾ ਮੱਲੂਆਣਾ, ਰਾਮਪੁਰਾ ਫੂਲ ਹਲਕਾ ਤੇ ਨਾਲ ਦੇ ਹਲਕੇ ਵਾਲੇ ਸਾਰੇ ਭਰਾ ਤਾਂ ਮੈਨੂੰ ਜਾਣਦੇ ਆ। ਤੇ ਮੈਂ ਐਮ ਐਲ ਏ ਬਲਕਾਰ ਸਿੱਧੂ ਦੇ ਨਾਲ ਘੱਟੋ ਘੱਟ ਢਾਈ ਤਿੰਨ ਸਾਲ ਕੰਮ ਕੀਤਾ ਤੇ ਆਮ ਆਦਮੀ ਪਾਰਟੀ ਨਾਲ ਮੈਂ ਅਗਸਤ ਦੋ ਹਜ਼ਾਰ ਚੌਦਾਂ ਤੋਂ ਜੁੜਿਆ ਹੋਇਆ ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਸਾਰੀਆਂ ਅਸੀਂ ਪਿੰਡ ਪਿੰਡ ਜਾ ਕੇ ਆਪ ਲੜੀਆਂ। ਤੇ ਅੱਜ ਇੱਕ ਮੈਂ ਬਹੁਤ ਵੱਡਾ ਜਿਹੜਾ ਖੁਲਾਸਾ ਕਰਨ ਜਾ ਰਿਹਾ, ਜਿਹੜੀਆਂ ਪਿਛਲੇ ਦਿਨੀ ਜੋ ਐਮ ਐਲ ਏ ਬਲਕਾਰ ਸਿੱਧੂ ਦੀ ਇੱਕ ਆਡੀਓ ਕਲਿੱਪ ਹੈ ਜਿਹੜੀ ਉਹ ਆਪਣਾ ਲੋਕ ਆਵਾਜ਼ ਚੈਨਲ ਤੇ ਵਾਇਰਲ ਹੋਈ ਆ, ਉਹਦੇ ਸੰਬੰਧ 'ਚ ਮੈਂ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਉਹ ਇਹ ਹੈ ਕਿ ਅੱਜ ਦੇਖੋ ਕਈ ਦਿਨਾਂ ਤੋਂ ਜਿਹੜੀ ਇਹ ਆਡੀਓ ਹੈ ਉਹ ਚੱਲ ਰਹੀ ਹੈ। ਐਮ ਐਲ ਏ ਦੇ ਹੁਣ ਜਿਹੜਾ ਮੌਜੂਦਾ ਨਿੱਜੀ ਸਹਾਇਕ ਆ ਉਹਨੇ ਆਪਣੇ ਰਾਜੂ ਜੇਠੀ ਅਤੇ ਇੱਕ ਸਾਡੇ ਪੱਤਰਕਾਰ ਵੀਰ ਮਨਿੰਦਰਜੀਤ ਸਿੱਧੂ ਤੇ ਜਿਹੜਾ ਪਰਚਾ ਦਰਜ ਕਰਾਇਆ ਵੀ ਸਾਡੀਆਂ ਜਿਹੜੀਆਂ ਭਾਵਨਾ ਠੇਸ ਹੋਈ ਹੈ, ਵੀ ਐਮ ਐਲ ਏ ਦੀ ਇਹ ਜਿਹੜੀ ਆਵਾਜ਼ ਹੈ ਉਹ ਨਹੀਂ ਹੈ, ਵੀ ਗਲਤ ਤੋੜ ਮਰੋੜ ਕੇ ਜਿਹੜੀ ਵੀਡੀਓ ਬਣਾਈ ਗਈ ਆ। ਮੈਂ ਸਾਰੇ ਪੰਜਾਬ ਵਾਲਿਆਂ ਨੂੰ, ਸਾਰੇ ਸਾਡੇ ਮੀਡੀਆ ਵਾਲੇ ਭਰਾਵਾਂ ਨੂੰ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇਹ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਸ ਦਿਨ ਇਹ ਗੱਲਬਾਤ ਹੋਈ ਹੈ, ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਮੈਂ ਉਸ ਦਿਨ ਗੱਡੀ ਦੇ ਵਿੱਚ ਮੌਜੂਦ ਸੀ। ਮੈਂ ਜਿਉਂਦਾ ਜਾਗਦਾ ਇਸ ਗੱਲ ਦਾ ਗਵਾਹ ਕਿ ਐਮ ਐਲ ਏ ਸਾਹਿਬ ਬੇਸ਼ੱਕ ਇਹਦੀ ਜਿੱਥੇ ਮਰਜ਼ੀ ਚੈੱਕ ਆਪਣੀ ਟੈਸਟ ਕਰਵਾ ਲਓ, ਆਵਾਜ਼ ਟੈਸਟ ਕਰਵਾ ਲਓ, ਜਿਵੇਂ ਇਹਦੀ ਕੋਈ ਟੈਸਟਿੰਗ ਹੁੰਦੀ ਆ ਉਵੇਂ ਕਰਵਾ ਲਓ। ਪਰ ਰਾਜੂ ਬਾਈ ਨੇ ਵੀ ਅੱਜ ਵੀਡੀਓ ਪਾਈ ਆ ਵੀ ਇਹ ਸੱਚ ਹੈ ਤੇ ਮੈਂ ਵੀ ਇਹ ਕਹਿਣਾ ਵੀ ਇਹ ਸੱਚ ਹੈ। ਇਹ ਵੀਡੀਓ ਉਸ ਸਮੇਂ ਦੀ ਆ ਜਦੋਂ ਇੱਕੀ ਦੋ ਹਜ਼ਾਰ ਇੱਕੀ ਦੇ ਜੂਨ ਦੇ ਜੂਨ ਜੁਲਾਈ ਦੇ ਮਹੀਨੇ ਦੀ ਇਹ ਵੀਡੀਓ ਹੈ, ਜਦੋਂ ਪਹਿਲੀ ਗਾਰੰਟੀ ਕੇਜਰੀਵਾਲ ਸਾਹਿਬ ਨੇ ਦਿੱਤੀ ਸੀ ਆਪਣੀ, ਉਸ ਟਾਈਮ ਤੋਂ ਪਹਿਲਾਂ ਦੀ ਵੀਡੀਓ ਹੈ।
ਤੇ ਇਹ ਜੋ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਗਾਲਾਂ ਕੱਢ ਰਹੇ ਨੇ, ਉਹ ਉਹ ਲੋਕਾਂ ਨੂੰ ਕੱਢ ਰਹੇ ਨੇ, ਉਹ ਪੁਰਾਣੇ ਵਰਕਰਾਂ ਨੂੰ ਕੱਢ ਰਹੇ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਚੌਦਾਂ ਵਾਲੇ ਸੀ, ਤੇਰਾਂ ਵਾਲੇ ਸੀ, ਤੇ ਜਿਹੜੇ ਇੰਦਰਜੀਤ ਮਾਨ ਤੇ ਮਾਸਟਰ ਜਤਿੰਦਰ ਸਿੰਘ ਭੱਲੇ ਨਾਲ ਤੁਰੇ ਹੋਏ ਸੀ, ਚਾਹੇ ਉਹ ਰਾਮਪੁਰੇ ਦੇ ਸੀ, ਚਾਹੇ ਮਹਾਰਾਜ ਦੇ ਸੀ, ਚਾਹੇ ਉਹ ਭਗਤੇ ਦੇ ਸੀ, ਉਹਨਾਂ ਸਾਰਿਆਂ ਲਈ ਇਹ ਜਿਹੜੀ ਗਾਲਾਂ ਜਿਹੜੀਆਂ ਲੇਡੀਜ਼ ਦੀ ਜੋ ਬੋਲਿਆ ਤੁਸੀਂ ਸਾਰੇ ਪੰਜਾਬ ਨੇ ਸੁਣਿਆ, ਉਹ ਕਹਿ ਰਹੇ ਸੀ। ਮੈਨੂੰ ਕਿਉਂ ਮੂਹਰੇ ਆਉਣਾ ਪਿਆ, ਮੈਂ ਕਿਉਂ ਚੁੱਪ ਰਿਹਾ? ਪਹਿਲਾਂ ਮੈਨੂੰ ਐਂ ਸੀ ਵੀ ਚਲੋ ਛੱਡੋ, ਆਪਾਂ ਇਹ ਚੱਲਦਾ ਹੀ ਰਹਿਣਾ ਵੀ ਸਿਆਸੀ ਤੌਰ 'ਤੇ ਹੁੰਦਾ, ਆਪਾਂ ਕਿਸੇ 'ਤੇ ਕਿਉਂ ਨਿੱਜੀ ਕਰਨਾ। ਬਾਈ ਜੀ, ਇਹਨਾਂ ਨੇ ਨਿੱਜੀ ਜਿਹੜਾ ਸਾਡੇ 'ਤੇ ਕੱਲ੍ਹ ਕੀਤਾ, ਮੇਰੀ ਜਿਹੜੀ ਗੱਡੀ ਸੀ ਉਹ ਸਾਈਡ 'ਤੇ ਖੜ੍ਹੀ, ਉਹ ਜਿਹੜੀ ਜ਼ਬਤ ਕਰਾਤੀ, ਉਹਦੇ ਵਿੱਚ ਮੇਰੇ ਚਾਚੇ ਦੇ ਮੁੰਡੇ ਨੇ ਦੱਸਿਆ ਕਿ ਉਹਦੇ ਵਿੱਚ ਪੈਸੇ ਵੀ ਸੀ ਅਤੇ ਉਹ ਪੈਸੇ ਵੀ ਸਾਡੇ ਵਿੱਚ ਜਿਹੜੇ ਚਲੇ ਗਏ। ਚਲੋ ਕੋਈ ਗੱਲ ਨਹੀਂ, ਉਹ ਜੋ ਹੁੰਦਾ ਦੇਖੀ ਜਾਊ ਕੀ ਬਣਦਾ, ਪਰ ਪਰ ਜਿਹੜਾ ਇਹ ਸੱਚ ਸੀ ਉਹ ਸਾਹਮਣੇ ਆਉਣਾ ਚਾਹੀਦਾ। ਮੈਂ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ, ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਵੀ ਇੱਥੇ ਅਸੀਂ ਜਾ ਕੇ, ਮੈਂ ਉੱਥੇ ਸਹੁੰ ਖਾਣ ਨੂੰ ਤਿਆਰ ਹਾਂ ਵੀ ਇਹ ਵੀਡੀਓ, ਇਹ ਆਵਾਜ਼, ਕਿਉਂਕਿ ਉੱਦਣ ਮੈਨੂੰ ਇਹ ਨਹੀਂ ਪਤਾ ਸੀ ਮੂਹਰੇ ਕਿਹਦੇ ਨਾਲ ਗੱਲ ਹੋ ਰਹੀ ਆ। ਹੁਣ ਚਲੋ ਕਲੀਅਰ ਹੋ ਗਿਆ ਵੀ ਰਾਜੂ ਜੇਠੀ ਨਾਲ ਗੱਲ ਹੋਈ ਸੀ, ਪਰ ਉੱਦਣ ਗੱਡੀ 'ਚ ਅਸੀਂ ਤਿੰਨ ਜਾਣੇ ਮੌਜੂਦ ਸੀ, ਮੈਂ ਉੱਦਣ ਨਾਲ ਬੈਠਾ ਸੀ ਪਿਛਲੀ ਸੀਟ 'ਤੇ। ਇਹ ਗੱਲ ਬਾਈ ਵੀਡੀਓ ਜਿਹੜੇ ਵਿੱਚ ਆਵਾਜ਼ ਆ ਉਹ ਬਲਕਾਰ ਸਿੱਧੂ ਦੇ ਆ, ਇਹ ਗੱਲ ਬਿਲਕੁਲ ਸੱਚ ਹੈ। ਅਤੇ ਇਸ ਤੋਂ ਇਲਾਵਾ ਹੁਣ ਕੁਝ ਭਰਾ ਸਾਡੇ ਪੋਸਟਾਂ ਪਾ ਰਹੇ ਆ ਵੀ ਪੱਤਰਕਾਰੀ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਆ। ਪੱਤਰਕਾਰੀ ਵਧੀਆ ਤਰੀਕੇ ਨਾਲ ਰਤਨਦੀਪ ਧਾਲੀਵਾਲ ਨੇ ਕੀਤੀ, ਉਹਨੇ ਮਹਾਰਾਜ ਦੇ ਵਿੱਚ ਸੜਕਾਂ ਦਾ ਮੁੱਦਾ ਚੱਕਿਆ। ਅੱਜ ਜਾ ਕੇ ਦੇਖੋ, ਬੇਸ਼ੱਕ ਫਿਰਨੀ ਉੱਤੇ ਵੱਟੇ ਪੈ ਗਏ, ਪਰ ਪਿੰਡ ਆ ਜਿਹੜਾ ਉਹ ਬੱਠਲ ਵਾਂਗੂ ਵਿਚਾਲੋਂ ਨੀਵਾਂ ਹੋ ਗਿਆ ਅਤੇ ਕਿਸੇ ਪਾਸੇ ਪਾਣੀ ਨਹੀਂ ਨਿਕਲ ਰਿਹਾ। ਅਤੇ ਅੱਜ ਉਹ ਦੇਖ ਸਕਦੇ ਹੋ ਤੁਸੀਂ ਮਹਾਰਾਜ ਪਿੰਡ 'ਚ ਜਾ ਕੇ। ਅਤੇ ਜੇ ਅਸੀਂ ਵੀਡੀਓ ਪਾਉਂਦੇ ਹਾਂ, ਸਾਨੂੰ ਅਫਸਰ ਕਹਿੰਦੇ ਵੀ ਤੁਹਾਡੀ ਐਈਂ ਗੱਡੀ ਜ਼ਬਤ ਕਰਾਂਗੇ, ਨਹੀਂ ਤੁਹਾਡੇ 'ਤੇ ਪਰਚੇ ਦੇਵਾਂਗੇ, ਤੁਹਾਡੇ 'ਤੇ ਜਿਹੜੀ ਕਾਰਵਾਈ ਕਰਾਂਗੇ, ਨਹੀਂ ਤੁਸੀਂ ਵੀਡੀਓ ਪਾਉਣੋਂ ਹਟ ਜਾਓ। ਭਰਾਵੋ, ਅਸੀਂ ਹਲਕੇ ਦੇ ਨਾਲ ਪਹਿਲਾਂ ਵੀ ਖੜ੍ਹੇ ਸੀ, ਚੌਦਾਂ ਤੋਂ ਖੜ੍ਹੇ ਹਾਂ, ਪਹਿਲਾਂ ਤੋਂ ਵੀ ਖੜ੍ਹੇ ਹਾਂ, ਦੋ ਹਜ਼ਾਰ ਬਾਰਾਂ 'ਚ ਵੀ ਚੋਣ ਲੜੀ ਪੀਪੀ ਪਾਰਟੀ ਵੇਲੇ, ਉਦੋਂ ਦੇ ਅਸੀਂ ਖੜ੍ਹੇ ਹਾਂ, ਸੀ ਐਮ ਸਾਹਿਬ ਨਾਲ ਉਦੋਂ ਦੇ ਖੜ੍ਹੇ ਸੀ। ਪਰ ਹੁਣ ਜਿਹੜਾ ਸਾਡੇ 'ਤੇ ਨਜਾਇਜ਼ ਪਰਚੇ ਹਲਕਾ ਰਾਮਪੁਰਾ ਫੂਲ 'ਚ ਹੋਣ ਲੱਗ ਗਏ। ਇੱਕ ਮੈਂ ਗੱਲ ਹੋਰ ਦੱਸ ਦੇਣੀ ਚਾਹੁੰਦਾ, ਸਾਡੇ ਅਮਨ ਅਰੋੜਾ ਜੀ, ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਤੁਸੀਂ ਧਿਆਨ ਨਾਲ ਸੁਣੋ। ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਹੀਂ ਇਹੋ ਜਿਹੇ ਕੰਮ ਕਰਾਂਗੇ ਕਿ ਸਾਡੀ ਮੁੜ ਤੋਂ ਦਿੱਲੀ ਸਰਕਾਰ ਬਣ ਜੇ। ਜਿਹੜੇ ਹਿਸਾਬ ਨਾਲ ਤੁਹਾਡੇ ਐਮ ਐਲ ਏ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ, ਰਾਮਪੁਰਾ ਫੂਲ 'ਚ ਕੰਮ ਕਰ ਰਹੇ ਆ, ਰਾਮਪੁਰਾ ਫੂਲ ਭਗਤੇ ਭਾਈ ਕੇ ਚੇਅਰਮੈਨੀ ਲਾਣੀ ਗਈ ਆ ਪਿਛਲੇ ਦਿਨੀ 'ਚ, ਉਹ ਚੇਅਰਮੈਨੀ ਉਹ ਬੰਦਿਆਂ ਨੂੰ ਦਿੱਤੀ ਗਈ ਆ ਜਿਨ੍ਹਾਂ ਨੇ ਆਪਣੇ ਪੋਲਿੰਗ ਬੂਥ ਨਹੀਂ ਲੱਗਣ ਦਿੱਤੇ ਸੀ। ਉੱਥੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ ਕਿਸੇ ਨੂੰ ਨਹੀਂ ਪੁੱਛਿਆ ਐਮ ਐਲ ਏ ਨੇ, ਕਿਸੇ ਨੂੰ ਵੀ। ਬੇਸ਼ੱਕ ਕੁਝ ਕੁ ਇਹਨਾਂ ਦੇ ਜਿਹੜੇ ਨਾਂ ਰਹਿੰਦੇ ਉਹ ਕਹਿਣਗੇ ਸਾਨੂੰ ਪੁੱਛਿਆ, ਪਰ ਨਹੀਂ ਪੁੱਛਿਆ, ਤੁਸੀਂ ਇਹ ਪਤਾ ਕਰ ਲਿਓ। ਪਰ ਹੋਰ ਵੀ ਅਸੀਂ ਵੱਡੇ ਖੁਲਾਸੇ ਕਰ ਸਕਦੇ ਹਾਂ। ਕਈ ਮੇਰੇ ਭਰਾ ਕਹਿਣਗੇ ਵੀ ਤੂੰ ਪਹਿਲਾਂ ਕਿਉਂ ਨਹੀਂ ਬੋਲਿਆ। ਭਰਾਵੋ, ਐਮ ਐਲ ਏ ਬਲਕਾਰ ਸਿੱਧੂ ਦੀ ਜਿਹੜੀ ਮਿਸਜ ਆ, ਉਹਦੀ ਜਿਹੜੀ ਘਰ ਵਾਲੀ ਆ, ਉਹਨੂੰ ਅਸੀਂ ਭੈਣ ਬਣਾਇਆ ਸੀ, ਉਹਨੇ ਮੈਨੂੰ ਭਰਾ ਬਣਾਇਆ ਸੀ ਤੇ ਮੇਰੇ ਹੱਥ 'ਤੇ ਉਹਨੇ ਰੱਖੜੀ ਬੰਨ੍ਹੀ ਸੀ। ਉਹ ਰੱਖੜੀ ਦੀ ਲਾਜ ਰੱਖਣ ਲਈ ਮੈਂ ਐਮ ਐਲ ਏ 'ਤੇ ਅੱਜ ਤੱਕ ਕੋਈ ਨਿੱਜੀ ਟਿੱਕਾ ਟਿੱਪਣੀ ਨਹੀਂ ਕੀਤੀ, ਪਰ ਅੱਜ ਉਹਨੇ ਮੈਨੂੰ ਮਜਬੂਰ ਕਰਤਾ। ਜਦੋਂ ਕੱਲ੍ਹ ਸਾਡੇ ਪਾਸੇ ਖੜ੍ਹੀ ਗੱਡੀ ਦਾ ਚਲਾਨ ਕਰਕੇ ਗੱਡੀ ਲੈ ਕੇ ਬੌਂਡ ਕਰਵਾਤੀ, ਕੋਈ ਗੱਲ ਨਹੀਂ ਗੱਡੀ ਬੌਂਡ ਹੋ ਗਈ ਤਾਂ, ਪਰ ਅੱਜ ਮੈਨੂੰ ਬੋਲਣ ਲਈ ਮਜਬੂਰ ਕਰਤਾ। ਮੈਂ ਆਪਦੀ ਭੈਣ ਤੋਂ ਵੀ ਮਾਫੀ ਮੰਗਦਾ ਕਿ ਅੱਜ ਭੈਣੇ ਮੈਨੂੰ ਸੱਚ ਬੋਲ ਲੈਣ ਦੇ। ਖੁਲਾਸੇ ਤਾਂ ਮੈਂ ਹੋਰ ਵੀ ਬੜੇ ਕਰ ਸਕਦਾ, ਹੋਰ ਵੀ ਬਹੁਤ ਕੁਛ ਸਾਡੇ ਕੋਲੇ ਪਿਆ, ਮੇਰੇ ਕੋਲੇ ਪਿਆ, ਪਰ ਮੇਰੀ ਹਜੇ ਵੀ ਜ਼ਮੀਰ ਨਹੀਂ ਮੰਨਦੀ। ਮੈਂ ਹਜੇ ਵੀ ਚਾਹੁੰਦਾ ਵੀ ਕੋਈ ਗੱਲ ਨਹੀਂ, ਪੰਜਾਬ ਦੇ ਜੇ ਅਮਨ ਅਰੋੜਾ ਜੀ, ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਹਿਬ ਜਾਂ ਦਿੱਲੀ ਵਾਲੇ ਹੋਰ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਚ ਜੇ, ਤਾਂ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਐਮ ਐਲ ਏਆਂ ਦੇ ਜਿਹੜੇ ਕੀਤੇ ਹੋਏ ਘਪਲੇ ਆ ਉਹ ਤੁਹਾਨੂੰ ਮੈਂ ਦੱਸੂਗਾ। ਕਰੋ ਸਾਡੇ ਨਾਲ ਸੰਪਰਕ ਜੇ ਤੁਸੀਂ ਚਾਹੁੰਦੇ ਹੋ। ਅਸੀਂ ਕਿਸੇ ਸੋਸ਼ਲ ਮੀਡੀਆ 'ਤੇ ਉਹ ਨਹੀਂ ਪਾਉਂਦੇ, ਕਿਸੇ ਹੋਰ ਪੇਜ 'ਤੇ ਨਹੀਂ ਪਾਉਂਦੇ, ਪਰ ਹਾਂ ਜੇ ਪਾਰਟੀ ਸਾਡੇ ਤੱਕ ਸੰਪਰਕ ਕਰੂ, ਜਿੱਥੇ ਕਿਤੇ ਸਾਨੂੰ ਪਾਰਟੀ ਕਹੂਗੀ ਅਸੀਂ ਉੱਥੇ ਆਉਣ ਨੂੰ ਤਿਆਰ ਹਾਂ। ਬੂਟੇ ਜਲਾਲ ਵਾਲਾ, ਬੂਟਾ ਜਲਾਲ ਵਾਲਾ ਕੇਜਰੀਵਾਲ ਸਾਹਿਬ, ਤੁਹਾਡੇ ਸੰਦੀਪ ਪਾਠਕ ਨੂੰ ਪੁੱਛੋ ਬੂਟਾ ਜਲਾਲ ਕੌਣ ਆ, ਉਹ 'ਤੇ ਪਰਚਾ ਹੋਇਆ ਬੂਟੇ ਜਲਾਲ 'ਤੇ, ਜਿਹੜੇ ਨੇ ਇੰਨੀ ਮਿਹਨਤ ਕੀਤੀ ਪਾਰਟੀ ਲਈ, ਐਮ ਐਲ ਏ ਦੀ ਚੋਣ 'ਚ ਦਸ ਲੱਖ ਰੁਪਈਆ ਵੀ ਲਾਇਆ, ਦਸ ਬਾਰਾਂ ਲੱਖ, ਉਹ 'ਤੇ ਵੀ ਪਰਚਾ ਹੋਇਆ। ਤੇ ਅੱਜ ਰਾਜੂ ਜੇਠੀ ਜਿਹੜਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਬਲਾਕ ਪ੍ਰਧਾਨ ਸੀ ਆਮ ਆਦਮੀ ਪਾਰਟੀ ਦਾ, ਉਹ 'ਤੇ ਪਰਚਾ ਹੋਇਆ। ਸਾਡੇ ਭਰਾ ਮਨਿੰਦਰਜੀਤ ਸਿੱਧੂ, ਜੋ ਠੀਕ ਆ ਤੁਹਾਡੇ ਕਈ ਐਮ ਐਲ ਏ ਦੇ ਉਹਦੇ ਨਾਲ ਮਤਭੇਦ ਹੋਣਗੇ, ਪਰ ਆਮ ਆਦਮੀ ਪਾਰਟੀ ਦੀ ਜਦੋਂ ਚੌਦਾਂ ਵੇਲੇ ਚੋਣ ਸੀ ਜਾਂ ਉਦੋਂ ਪਹਿਲਾਂ ਸੀ, ਉਦੋਂ ਇਹੀ ਮਨਿੰਦਰਜੀਤ ਆਪਣੇ ਨਾਲ ਖੜਦਾ ਰਿਹਾ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਦੇਖੋ ਹੋਰ ਬੜੇ ਮੁੱਦੇ ਨੇ, ਉਹਨਾਂ 'ਤੇ ਵੀ ਆਪਾਂ ਬੋਲ ਸਕਦੇ ਹਾਂ, ਪਰ ਇਹੀ ਬੇਨਤੀ ਹੈ ਕਿ ਉਹ ਵੀਡੀਓ ਆ ਜਿਹੜੀ ਬਿਲਕੁਲ ਸੱਚ ਹੈ, ਇਹਦੇ ਵਿੱਚ ਕੋਈ ਝੂਠ ਨਹੀਂ। ਜਿੱਥੇ ਕਹਿਣ ਉਹਦੇ ਟੈਸਟ ਕਰਾ ਲੈਣ, ਜਿੱਥੇ ਕਹਿਣ ਉਹਦਾ ਜੋ ਵੀ ਹੈ, ਅਸੀਂ ਵੀ ਸਹੁੰ ਖਾਣ ਨੂੰ ਤਿਆਰ ਹਾਂ, ਜਿੱਥੇ ਕਹਿਣ ਉੱਥੇ ਜਾਣ ਨੂੰ ਤਿਆਰ ਹਾਂ। ਇੱਕ ਬੇਨਤੀ ਹੋਰ ਕਰਦਾ ਕਿ ਦੇਖੋ ਅਸੀਂ ਖੁਲਾਸੇ ਵੱਡੇ ਕਰਿਆ, ਸਰਕਾਰਾਂ ਨਾਲ ਮੱਥਾ ਲਾਇਆ, ਐਮ ਐਲ ਏ ਨਾਲ ਸਿੱਧਾ ਮੱਥਾ ਲਾਇਆ। ਜਿਸ ਤਰੀਕੇ ਨਾਲ ਕੱਲ੍ਹ ਉਹ ਕੋਲ ਦੀ ਲੰਘ ਕੇ ਉਹਨੇ ਮੇਰੀ ਗੱਡੀ ਜਿਹੜੀ ਚੁਕਾਈ, ਆਉਣ ਵਾਲੇ ਦਿਨਾਂ 'ਚ।